ਬਈ ਅਫਸਰ ਹੋਣ ਤਾਂ ਇਹੋ ਜਿਹੇ। ਆਹ ਨਾ ਇੱਕ ਪਾਕਿਸਤਾਨ ਦਾ ਅਫਸਰ ਹੈ ਜਿਹਦੇ ਕਿ ਚਰਚੇ ਹਰ ਪਾਸੇ ਹੋ ਰਹੇ ਹੈ। ਇਹਨੇ ਕੰਮ ਹੀ ਐਸਾ ਕੀਤਾ ਜਿਹਨੇ ਹਰ ਇੱਕ ਬੰਦੇ ਦਾ ਦਿਲ ਜਿੱਤ ਲਿਆ। ਇਹਦੇ ਸਾਹਮਣੇ ਨਾ ਇੱਕ ਔਰਤ ਬੈਠੀ ਹੈ ਜਿਹਦਾ ਕਿ ਇੱਕ ਸਾਲ ਤੋਂ ਕੇਸ ਚੱਲ ਰਿਹਾ ਸੀ ਤੇ ਉਸ ਤੋਂ ਨਾ ਕਈ ਅਫਸਰ ਪੈਸੇ ਖਾ ਰਹੇ ਸੀ, ਪਰ ਉਹਦਾ ਕੰਮ ਨਹੀਂ ਸੀ ਕਰ ਰਹੇ, ਉਲਟਾ ਉਹਨੂੰ ਹਰਾਸਮੈਂਟ ਕਰ ਰਹੇ ਸੀ। ਤੇ ਜਦੋਂ ਇਹ ਵੱਡੇ ਅਫਸਰ ਕੋਲੇ ਜਾਂਦੀ ਹੈ ਨਾ, ਤੇ ਉਹ ਸਾਰਿਆਂ ਦੀ ਕਾਨਫਰੰਸ ਰੱਖ ਲੈਂਦਾ ਤੇ ਜਿਹੜੇ ਵੱਡੇ ਵੱਡੇ ਐਸਐਚਓ ਤੱਕ ਹੁੰਦੇ ਆ ਸਾਰੇ, ਸਭ ਨੂੰ ਸਸਪੈਂਡ ਕਰ ਦਿੰਦਾ ਹੈ ਤੇ ਔਰਤ ਤੋਂ ਮਾਫੀ ਮੰਗਦਾ ਵੀ ਸਾਡੀ ਵਜ੍ਹਾ ਕਰਕੇ ਤੈਨੂੰ ਦੁਖੀ ਹੋਣਾ ਪਿਆ, ਕਿਉਂਕਿ ਤੇਰਾ ਕੇਸ ਇੰਨਾ ਵੱਡਾ ਹੈ ਨਹੀਂ ਸੀ, ਫਿਰ ਵੀ ਤੇਥੋਂ ਇਹਨਾਂ ਲੋਕਾਂ ਨੇ ਪੈਸੇ ਖਾਧੇ, ਤੇਰਾ ਕੰਮ ਨਹੀਂ ਕੀਤਾ।
मेरे साथ झूठ मत बोलो, मैं सीधी बात कर रहा हूं कि ये चार सौ सैंतालीस का खाली पर्चा किसने दिया है? सस्पेंड करो इसको, सस्पेंड करो। मैं मजाक समझा हुआ है?
ਤੇ ਇਹ ਇੱਕ ਮਿਸਾਲ ਆ ਵੀ ਜਿਹੜੇ ਪੁਲਿਸ ਅਫਸਰ ਹੁੰਦੇ ਆ ਨਾ, ਲੋਕਾਂ ਦੀ ਸੇਵਾ ਵਾਸਤੇ ਹੁੰਦੇ ਆ ਤੇ ਪੁਲਿਸ ਅਫਸਰਾਂ ਨੂੰ ਹਰ ਇੱਕ ਦੀ ਮਦਦ ਕਰਨੀ ਚਾਹੀਦੀ ਹੈ, ਆਪਣੇ ਅਹੁਦੇ ਦਾ ਗਲਤ ਇਸਤੇਮਾਲ ਨਹੀਂ ਕਰਨਾ ਚਾਹੀਦਾ। ਕੀ ਕਹਿਣਾ ਚਾਹੋਗੇ ਤੁਸੀਂ ਇਸ ਅਫਸਰ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।